Ludhiana ਪੱਛਮੀ ਜਿਮਨੀ ਚੋਣ ਦੇ ਲਈ ਕੱਲ ਉੱਨੀ ਜੂਨ ਨੂੰ ਵੋਟਾਂ ਪੈਣਗੀਆਂ ਤੇ ਇਹ ਵੋਟਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਪੈਣਗੀਆਂ, ਜਿਸ ਦੇ ਲਈ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਵਾ ਮੁਕੰਮਲ ਕਰ ਲਿੱਤੀਆਂ ਗਈਆਂ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੋਲਿੰਗ ਪਾਰਟੀਆਂ ਜਿਹੜੀਆਂ ਵਾ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਵੱਖ-ਵੱਖ ਤਰੀਕੇ ਦੇ ਨਾਲ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ। ਦੱਸ ਦਈਏ ਤੁਹਾਨੂੰ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਕੱਲ ਸ਼ਾਮ ਨੂੰ ਛੇ ਵਜੇ ਪ੍ਰਚਾਰ ਥੰਮ ਗਿਆ ਸੀਗਾ, ਜਿਸ ਤੋਂ ਬਾਅਦ ਅੱਜ ਅਠਾਰਾਂ ਜੂਨ ਨੂੰ ਪੋਲਿੰਗ ਪਾਰਟੀਆਂ ਜਿਹੜੀਆਂ ਵਾ ਰਵਾਨਾ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਦੱਸ ਦਈਏ ਤੁਹਾਨੂੰ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਕੁੱਲ ਇੱਕ ਲੱਖ ਪਚੱਤਰ ਹਜ਼ਾਰ ਚਾਰ ਸੌ ਉਣਹੱਤਰ ਵੋਟਰ ਆਪਣੀ ਵੋਟ ਦਾ ਇਸਤੇਮਾਲ, ਆਪਣੇ ਮਤ ਦਾ ਇਸਤੇਮਾਲ ਕਰਨਗੇ, ਜਿਨ੍ਹਾਂ ਦੇ ਵਿੱਚੋਂ ਨੱਬੇ ਹਜ਼ਾਰ ਅਠਾਸੀ ਪੁਰਸ਼ ਅਤੇ ਪਚਾਸੀ ਹਜ਼ਾਰ ਤਿੰਨ ਸੌ ਇਕਹੱਤਰ ਮਹਿਲਾਵਾਂ ਅਤੇ ਦਸ ਥਰਡ ਜੈਂਡਰ ਵੀ ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਕੱਲ ਆਪਣੇ ਮਤ ਦਾ ਅਧਿਕਾਰ ਦਾ ਮਤਦਾਨ ਕੀਤਾ ਜਾਏਗਾ, ਜਿਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਗਈਆਂ ਵਾ। ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਵੱਲੋਂ ਵੀ ਪੂਰੀ ਤਿਆਰੀਆਂ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ ਤੇ ਮੀਡੀਆ ਨਾਲ ਗੱਲਬਾਤ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਸੌ ਚੁਰਾਨਵੇਂ ਬੂਥਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਤਾਂ ਕਿ ਵੋਟਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਕਿਉਂਕਿ ਗਰਮੀ ਦਾ ਸੀਜ਼ਨ ਚੱਲ ਰਿਹਾ, ਜਿਸ ਨੂੰ ਦੇਖਦੇ ਹੋਏ ਕੁਝ ਅਤਿਰਿਕਤ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਵਾ ਤਾਂ ਕਿ ਲੋਕਾਂ ਨੂੰ ਜਦੋਂ ਵੋਟ ਪਾਉਣ ਆਉਣ ਕਿਸੇ ਵੀ ਤਰ੍ਹਾਂ ਦਾ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੋਰ ਕੀ ਕੁ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਵਾ ਤੇ ਕਿਸ ਤਰ੍ਹਾਂ ਪੋਲਿੰਗ ਪਾਰਟੀਆਂ ਨੂੰ ਰਵਾਨਾ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਕੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ, ਇਸ ਸੰਬੰਧੀ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਦੇ ਵੱਲੋਂ ਮੀਡੀਆ ਦੇ ਨਾਲ ਹਰ ਗੱਲਬਾਤ ਨੂੰ ਸਾਂਝਾ ਕੀਤਾ ਗਿਆ।
ਦੇਖੋ, ਸਾਰੀ ਹਰ ਤਰ੍ਹਾਂ ਦੀ ਤਿਆਰੀ ਮੁਕੰਮਲ ਹੈ। ਸਾਰੀ ਸਿਕਿਉਰਿਟੀ ਫੋਰਸਿਸ, ਸਾਰੀ ਪੋਲਿੰਗ ਪਾਰਟੀਆਂ ਹੁਣ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਬੈਠੀਆਂ ਨੇ। ਐਵਰੀ ਪੋਲਿੰਗ ਪਾਰਟੀ ਹੁਣ ਪੋਲਿੰਗ ਪਾਰਟੀ ਬਣ ਕੇ ਆਪਣੀ ਮਸ਼ੀਨਾਂ ਲੈਣਗੀਆਂ। ਮਸ਼ੀਨਾਂ ਲੈਣ ਤੋਂ ਬਾਅਦ ਬਸ ਆਪਣਾ ਬੱਸਾਂ ਦੇ ਵਿੱਚ ਬੈਠ ਕੇ ਉਹ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ 'ਤੇ ਚਲੀ ਜਾਣਗੀਆਂ। ਉੱਥੇ ਕੱਲ੍ਹ ਸਵੇਰੇ ਤੋਂ ਪੋਲਿੰਗ ਜਿਹੜੀ ਹੈ ਸਟਾਰਟ ਹੈ।
ਹਾਂ ਸਰ, ਕ- ਕਿਸ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ, ਕੀ ਜਿਹੜੀ ਇੰਸਟਰਕਸ਼ਨ ਹੈ? ਕਹਿੰਦੇ ਕੋਈ ਮਾਮਲੇ ਵੀ ਦਰਜ ਕੀਤੇ ਗਏ ਨੇ ਜਿਨ੍ਹਾਂ ਵੱਲੋਂ ਜਿਹੜੀਆਂ ਨਿਯਮਾਂ ਦੀ ਉਲੰਘਣਾ ਕੀਤੀ ਗਈ।
ਨਹੀਂ, ਮਾਮਲੇ ਜਿਹੜੇ ਜਿਹੜਾ ਤੋਂ ਕੋਈ ਵੀ ਡਿਊਟੀ ਦੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ ਕਿ ਕੋਈ ਵੀ ਡਿਊਟੀ ਦੇ ਪ੍ਰਤੀ ਜੇ ਕੋਈ ਵੀ ਕਿਸੇ ਦੇ ਵੱਲੋਂ ਵੀ ਕੋਈ ਕੁਤਾਹੀ ਵਰਤੀ ਜਾਂਦੀ ਹੈ ਤਾਂ ਉਸ ਦੇ ਖਿਲਾਫ ਇਸ ਜਿਹੜਾ ਹੈਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਹ ਵੀ ਹੈਗਾ ਕਿ ਜਿਹੜੀ ਮਸ਼ੀਨਾਂ ਹੈਗੀਆਂ ਉਹ ਬੜਾ ਇੱਕ ਕਰੂਸ਼ਲ ਅਹਿਮ ਹਿੱਸਾ ਹੁੰਦੀ ਹੈ ਤੇ ਮਸ਼ੀਨਾਂ ਨੂੰ ਸਿਰਫ ਤੇ ਸਿਰਫ ਜਿਹੜੀ ਸਰਕਾਰ ਦੀ ਔਰ ਸਰਕਾਰੀ ਜੀ ਪੀ ਐਸ ਫਿਟਡ ਵਹੀਕਲਸ ਹੈ, ਉਹਨਾਂ ਦੇ ਵਿੱਚ ਹੀ ਮਸ਼ੀਨਾਂ ਨੂੰ ਲੈ ਕੇ ਜਾ ਸਕਦਾ। ਇਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਤਾਂ ਜੋ ਕਿਸੇ ਵੀ ਪ੍ਰਤੀ ਕਿਸੇ ਦੀ ਵੀ ਕੋਈ ਵੀ ਅ, ਕੋਤਾਹੀ ਨਾ ਵਰਤੀ ਜਾਵੇ।
ਪੋਲਿੰਗ ਸਟੇਸ਼ਨ ਅਠਾਈ ਪਾਰਟੀ ਸੰਤਾਲੀ
ਅ, ਸਰ, ਕਿੰਨੇ ਵਜੇ ਜਿਹੜੀ ਹੈ ਕੱਲ੍ਹ ਨੂੰ VOTING ਪ੍ਰਕਿਰਿਆ ਜਿਹੜੀ ਉਹਦੀ
VOTING ਜਿਹੜੀ ਹੈਗੀ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ VOTING ਜਿਹੜੀ ਹੈ ਪ੍ਰਕਿਰਿਆ ਚੱਲੂਗੀ।
ਖੋਲੀ ਹੈ ਜੀ।
ਅ, ਕੀ ਸੰਦੇਸ਼ ਜਿਹੜਾ ਵਾ ਆਮ ਲੋਕਾਂ ਨੂੰ ਜਾਂ ਵੋਟਰਾਂ ਨੂੰ?
ਮੇਰੇ ਆਮ ਵੋਟਰਾਂ ਨੂੰ ਇਹੀ ਸੰਦੇਸ਼ ਹੈ, ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਡੈਮੋਕ੍ਰੇਸੀ ਦੇ ਵਿੱਚ ਆਪਣਾ ਹਿੱਸਾ ਪਾਓ।
ਪੋਲਿੰਗ ਸਟੇਸ਼ਨ ਉਨੱਤੀ, ਪਾਰਟੀ ਤਿਹੱਤਰ।
ਅ, ਸਰ, ਉੱਥੇ ਕਹਿੰਦੇ ਸ਼ਮਿਆਨਿਆਂ ਦਾ ਇੰਤਜ਼ਾਮ ਕੀਤਾ ਗਿਆ ਵਾ, ਚਾਨਣੀਆਂ ਦਾ ਜਾਂ ਵਾਟਰ।
ਹਾਂਜੀ, ਜਿਹੜਾ ਗਰਮੀ ਦਾ ਸੀਜ਼ਨ ਹੈ, ਤੁਹਾਨੂੰ ਪਤਾ ਹੀ ਹੈ, ਗਰਮੀ ਕਰਕੇ ਅਸੀਂ ਉੱਥੇ ਸ਼ਾਮੀਆਨੇ ਦਾ, ਪਾਣੀ ਦਾ, ਠੰਡੇ ਪਾਣੀ ਦਾ, ਛਬੀਲ ਦਾ, ਬੈਠਣ ਦਾ ਹੋਰ ਵੀ ਵੱਖ-ਵੱਖ ਤਰੀਕੇ ਦੇ ਇੰਤਜ਼ਾਮ, ਫੁੱਲ ਪੰਖੇ ਦਾ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਕਿਸੇ ਵੀ ਵੋਟਰ ਨੂੰ ਕੋਈ ਵੀ ਦਿੱਕਤ ਨਾ ਆਵੇ।
ਪੋਲਿੰਗ ਸਟੇਸ਼ਨ ਤੀਹ, ਪਾਰਟੀ ਇੱਕ ਸੌ ਚੌਂਹਠ।
ਕਿੰਨੀਆਂ ਪਾਰਟੀਆਂ ਤੈਨਾਤ ਕੀਤੀਆਂ ਗਈਆਂ ਨੇ? ਕੀ ਕੋਈ ਫ- ਵਾਧੂ ਫੋਰਸਸ ਵੀ ਜਿਹੜੀਆਂ ਤੈਨਾਤ?
ਹਾਂਜੀ, ਸੈਂਟਰਲ ਫੋਰਸਿਸ ਵੀ ਤੈਨਾਤ ਕੀਤੀਆਂ ਗਈਆਂ ਨੇ, ਪੰਜਾਬ ਪੁਲਿਸ ਵੀ ਤੈਨਾਤ ਕੀਤੀ ਗਈ ਹੈ। ਪੋਲਿੰਗ ਪਾਰਟੀਆਂ ਜਿਹੜੀ ਹੈਗੀਆਂ ਉਹ ਵੀ ਤੈਨਾਤ, ਆਪਣਾ ਚਾਰ ਚਾਰ ਬੰਦੇ ਦੀ ਇੱਕ ਪੋਲਿੰਗ ਪਾਰਟੀ ਹੁੰਦੀ ਹੈ, ਉਹ ਵੀ ਇੱਕ ਸੌ ਚੁਰਾਨਵੇਂ ਪੋਲਿੰਗ ਪਾਰਟੀਆਂ ਅੱਜ ਚਲੀ ਜਾਣਗੀਆਂ।